ਸਿਉ ਦੇਵੈ ਜੋਰ। ਹਰਿ ਸਿਉ ਦੇਵੈ ਜੋਰ। ਕੋਈ ਜਨ ਹਰਿ ਸਿਉ ਦੇਵੈ ਜੋਰ। ਕੋਈ ਜਨ
ਹਰ ਸਿਉ ਦੇਵੈ ਜੋਰ।
ਚਰਨ ਗਹੋ ਬਕੋ ਸੁਭ ਰਸਨਾ ਦੀਜੈ ਪ੍ਰਾਨ ਅਕੋਰ।
ਚਰਨ ਗਹੋ
ਬਕੋ ਸੁਭ ਰਸਨਾ ਦੀਜੈ ਪ੍ਰਾਨ ਅਕੋਰ।
ਚਰਨ ਗਹੋ
ਬਕੋ ਸੁਭ ਰਸਨਾ
ਦੀਜੈ ਪ੍ਰਾਨ ਅਕੋਰ। ਕੋਈ ਜਨ ਹਰਿ ਸਿਉ ਦੇਵੈ ਜੋਰ। ਕੋਈ ਜਨ
ਹਰ ਸਿਉ ਦੇਵੈ ਜੋਰ।
ਜੀ ਕੋਈ ਜਨ ਹਰਿ ਸਿਉ ਦੇਵੈ ਜੋਰ। ਕੋਈ ਜਨ ਹਰਿ ਸਿਉ
ਦੇਵੈ ਜੋਰ।
ਮਨ ਤਨ ਨਿਰਮਲ ਕਰਤ ਕਿਆਰੋ ਹਰਿ
ਹਰ ਸਿੰਚੈ ਸੁਧਾ
ਸੰਜੋਰ।
ਸਿੰਚੈ
ਸਦਾ ਸੰਜੋਰ।
ਮਨ ਤਨ ਨਿਰਮਲ ਕਰਤ ਕਿਆਰੋ
ਹਰ ਸਿੰਚੈ
ਸਦਾ ਸੰਜੋਰ।
ਸਿੰਚੈ
ਸਦਾ ਸੰਜੋਰ।
ਇਆ ਰਸ ਮੈਂ ਮਗਨ ਹੋਤ
ਕਿਰਪਾ ਤੇ
ਮਹਾ ਵਿਖਿਆ ਤੇ ਤੋਰ। ਮਹਾ ਵਿਖਿਆ ਤੇ ਤੋਰ।
ਚਰਨ ਕਹੂੰ
ਬਕੂ ਸੁਭ ਰਸਨਾ
ਦੀਜੈ ਪ੍ਰਾਨ ਅਕੋਰ।
ਚਰਨ ਗਹੋ ਬਕੋ ਸ਼ੁਭ ਰਸਨਾ
ਦੀਜੈ ਪ੍ਰਾਨ ਅਕੋਰ। ਕੋਈ ਜਨ ਹਰਿ ਸਿਉ ਦੇਵੈ ਜੋਰ। ਕੋਈ ਜਨ
ਹਰ
ਸਿਉ ਦੇਵੈ ਜੋਰ।
ਕੋਈ ਜਨ ਹਰਿ ਸਿਉ ਦੇਵੈ
ਜੋਰ। ਕੋਈ ਜਨ ਹਰ ਸਿਉ ਦੇਵੈ ਜੋਰ।
ਆਇਓ ਸ਼ਰਨ
ਦੀਨ ਦੁਖ ਭੰਜਨ ਚਿਤਵ ਤੁਮਰੀ ਓਰ।
ਚਿਤਵ ਤੁਮਰੀ ਓਰ। ਆਇਓ ਸ਼ਰਨ
ਦੀਨ ਦੁਖ ਭੰਜਨ ਚਿਤਵ ਤੁਮਰੀ
ਓ ਚਿਤਵ ਤੁਮਰੇ ਓ।
ਅਭੈ ਪਦ
ਦਾਨ ਸਿਮਰਨ ਪ੍ਰਭ ਨਾਨਕ ਬੰਧਨ
ਸੁਆਮੀ ਕੋ ਛੋਰ।
ਨਾਨਕ ਬੰਧਨ ਛੋਰ।
ਚਰਨ ਕਹੂੰ ਬਕੂ ਸੁਭ ਦੀਜੈ ਪ੍ਰਾਨ ਅਕੋਰ।
ਰਸਨਾ
ਚਰਨ
ਚਰਨ ਗਹੋ ਬਕੋ ਸ਼ੁਭ ਰਸਨਾ
ਦੀਜੈ ਪ੍ਰਾਨ ਅਕੋਰ। ਕੋਈ ਜਨ ਹਰਿ ਸਿਉ ਦੇਵੈ ਜੋਰ। ਕੋਈ ਜਨ ਹਰਿ ਸਿਉ ਦੇਵੈ, ਕੋਈ ਜਨ ਹਰਿ ਸਿਉ ਦੇਵੈ ਜੋਰ। ਕੋਈ ਜਨ ਹਰਿ ਸਿਉ ਦੇਵੈ ਜੋਰ। ਕੋਈ ਜਨ ਹਰਿ ਸਿਉ
ਦੇਵੈ ਜੋਰ।
ਚਰਨ ਗਹੂੰ
ਬਕੋ ਸ਼ੁਭ ਰਸਨਾ
ਦੀਜੈ ਪ੍ਰਾਨ ਅਕੋਰ।
ਚਰਨ ਗਹੋ ਬਕੋ ਸ਼ੁਭ ਰਸਨਾ
ਦੀਜੈ ਪ੍ਰਾਨ ਅਕੋਰ। ਕੋਈ ਜਨ ਹਰਿ ਸਿਉ ਦੇਵੈ ਜੋਰ। ਕੋਈ ਜਨ ਹਰਿ ਸਿਉ ਦੇਵੈ ਕੋਈ ਜਨ ਹਰਿ ਸਿਉ ਦੇਵੈ ਜੋਰ।
ਜੋਰ।
ਕੋਈ ਜਨ ਹਰਿ ਸਿਉ ਦੇਵੈ ਕੋਈ ਜਨ ਹਰਿ ਸਿਉ ਦੇਵੈ ਜੋਰ।
ਜੋਰ।
ਕੋਈ ਜਨ ਹਰਿ ਸਿਉ ਦੇਵੈ ਜੋਰ। ਵਾਹਿਗੁਰੂ। ਕੋਈ ਜਨ ਹਰਿ ਸਿਉ ਦੇਵੈ ਜੋਰ। ਚਰਨ ਗਹੂੰ ਬਕੂੰ ਸੁਭ ਰਸਨਾ ਦੀਜੈ ਪ੍ਰਾਨ ਅਕੋਰ। ਕਿੱਡਾ ਸੋਹਣਾ ਬੈਕੁੰਠ ਮਹਾਰਾਜ ਨੇ ਬਣਾਇਆ ਹੈ। ਦੂਰ ਦਰਾਤੇ ਤੋਂ ਸੰਗਤਾਂ ਦਰਸ਼ਨ ਕਰਨ ਵਾਸਤੇ ਆਉਂਦੀਆਂ ਹਨ। ਬਾਬਾ ਨੰਦ ਸਿੰਘ ਮਹਾਰਾਜ ਦੇ ਕੋਲ ਵੀ ਗੁਰਮੁਖ ਪਿਆਰੇ ਆਏ ਸਨ, ਪਟਿਆਲੇ ਦੇ ਮਹਾਰਾਜੇ। ਮਹਾਰਾਜ ਤੁਸੀਂ ਹੁਕਮ ਕਰੋ ਤੇ ਇਹ ਸਥਾਨ ਅਸੀਂ ਇਕੱਲੇ ਬਣਾ ਸਕਦੇ ਹਾਂ। ਬਾਬਾ ਈਸ਼ਰ ਸਿੰਘ ਮਹਾਰਾਜ ਦੇ ਕੋਲ ਵੀ ਆਏ, ਮਹਾਰਾਜ ਤੁਸੀਂ ਹੁਕਮ ਕਰੋ ਤੇ ਇਹ ਸਥਾਨ ਅਸੀਂ ਇਕੱਲੇ ਬਣਾ ਦਈਏ। ਮਹਾਂਪੁਰਸ਼ ਕਹਿਣ ਲੱਗੇ ਨਹੀਂ, ਕਹਿੰਦੇ ਇੱਥੇ ਸਭ ਦੀ ਕੌਡੀ ਕੌਡੀ ਲੱਗਣੀ ਹੈ। ਜਿਵੇਂ ਆ ਗੁਰੂ ਘਰ ਬਣਿਆ ਨਾ, ਕਿੰਨਾ ਅਲੀਸ਼ਾਨ ਹਰਿਮੰਦਰ ਸਾਹਿਬ ਸਾਜਿਆ ਹੋਇਆ ਹੈ। ਦੂਰ ਦਰਾਤੇ ਤੋਂ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਹਨ। ਹਰ ਇੱਕ ਦੇ ਮਨ ਵਿੱਚ ਚਾਅ ਹੈ। ਜਿਵੇਂ ਅਸੀਂ ਭਾਈ ਸਾਹਿਬ ਉਹਨਾਂ ਨੂੰ ਵੀ ਆਖਿਆ, ਕਹਿਣ ਲੱਗੇ ਅਸੀਂ ਦਰਸ਼ਨ ਜ਼ਰੂਰ ਕਰਨ ਆਉਣਾ ਹੈ ਉਸ ਅਸਥਾਨ ਦੇ। ਸੋ ਸੰਗਤਾਂ ਦੂਰ ਦਰਾੜੇ ਤੋਂ ਦਰਸ਼ਨ ਕਰਨ ਵਾਸਤੇ ਆਉਂਦੀਆਂ ਹਨ। ਉਹ ਮਹਾਂਪੁਰਸ਼ਾਂ ਨੂੰ ਕਹਿਣ ਲੱਗੇ, ਕਹਿੰਦੇ ਫਿਰ ਸਾਡੇ ਵਰਗਾ ਦਾਨੀ ਪੁਰਸ਼ ਨਹੀਂ ਤੁਹਾਨੂੰ ਕੋਈ ਮਿਲਣਾ, ਸਾਡੇ ਵਰਗਾ ਦਾਨੀ ਪੁਰਸ਼ ਤੁਹਾਨੂੰ ਨਹੀਂ ਮਿਲਣਾ। ਮਹਾਂਪੁਰਸ਼ ਕਹਿਣ ਲੱਗੇ ਜਾਓ ਫਿਰ ਸਾਡੇ ਵਰਗਾ ਤਿਆਗੀ ਪੁਰਸ਼ ਵੀ ਤੁਹਾਨੂੰ ਨਹੀਂ ਕੋਈ ਮਿਲੇਗਾ। ਬਾਬਾ ਪਾਲਾ ਸਿੰਘ ਮਹਾਂਪੁਰਸ਼ਾਂ ਦੇ ਕੋਲ ਕਿਸੇ ਨੇ ਜਾ ਕੇ ਮਾਇਆ ਭੇਟ ਕਰਨੀ, ਬਾਬੇ ਮਾਇਆ ਨਹੀਂ ਸੀ ਲੈਂਦੇ। ਇੱਕ ਤੇ ਕਹਿਣ ਦੀ ਗੱਲ ਹੁੰਦੀ ਹੈ, ਬਿਲਕੁਲ ਅਸੀਂ ਆਪਣੇ ਅੱਖਾਂ ਦੇ ਨਾਲ ਵੇਖਿਆ ਬਾਬਾ ਜੀ ਨੇ, ਕਿਸੇ ਬਜ਼ੁਰਗ ਨੇ, ਕਿਸੇ ਬੱਚੇ ਨੇ, ਕਿਸੇ ਨੇ ਵੀ ਜਾ ਕੇ ਕੋਈ ਮਾਇਆ ਭੇਟ ਕਰਨੀ, ਮਹਾਂਪੁਰਸ਼ਾਂ ਨੇ ਕਹਿਣਾ ਰੱਖ ਲਾ ਤੇਰੇ ਕੰਮ ਆਵੇ। ਕਿਸੇ ਨੇ ਜਾ ਕੇ ਗਾਈ ਮੰਗਣੀ, ਬਾਬਾ ਜੀ ਸਾਡੇ ਘਰ ਵਿੱਚ ਲਵੇਰਾ ਨਹੀਂ, ਮਹਾਂਪੁਰਸ਼ਾਂ ਗਾਈ ਫੜਾ ਦੇਣੀ। ਕਿਸੇ ਨੇ ਬੱਕਰੀ ਮੰਗਣੀ, ਬੱਕਰੀ ਫੜਾ ਦੇਣੀ। ਹੁਣ ਕਈ ਇਰਖਾਲੂ ਵੀ ਬੰਦੇ ਹੁੰਦੇ ਹਨ ਵੀ ਨਹੀਂ ਇਹਨੂੰ ਚੀਜ਼ ਕਿਉਂ ਦੇ ਦਿੱਤੀ ਹੈ। ਜਿਵੇਂ ਬਾਬਾ ਬਿਸ਼ਨ ਸਿੰਘ ਮਹਾਂਪੁਰਸ਼ਾਂ ਦੇ ਕੋਲ ਕੋਈ ਗੁਰਮੁਖ ਪਿਆਰਾ ਆਇਆ ਤੇ ਉਹਦਾ ਜਦੋਂ ਆਨੰਦ ਕਾਰਜ ਹੋ ਗਿਆ ਤੇ ਮਹਾਂਪੁਰਸ਼ ਕਹਿਣ ਲੱਗੇ ਵੀ ਸਿੰਘੋ ਇਹਨੂੰ ਇੱਕ ਚੰਗੀ ਜਿਹੀ ਮੱਝ ਦਿਓ, ਇਹ ਦੁੱਧ ਪੀਆ ਕਰੇਗਾ। ਤੇ ਜਦੋਂ ਸੇਵਾਦਾਰ ਨੂੰ ਬੇਨਤੀ ਕੀਤੀ ਵੀ ਇਹ ਦੁੱਧ ਪੀਵੇਗਾ, ਜਲ ਪਾਣੀ ਦੇ ਨਾਲ ਆਪਣੇ ਬੱਚੇ ਪਾਲੇਗਾ, ਤੇ ਉਹ ਜਿਹੜੇ ਸਿੰਘ ਦੀ ਡਿਊਟੀ ਲਾਈ ਉਹਦੇ ਮਨ ਵਿੱਚ ਕੋਈ ਰਤਕ ਸੀ, ਉਹ ਕਹਿਣ ਲੱਗਾ ਬਾਬਾ ਜੀ ਮੱਝਾਂ ਤੇ ਅੱਗੇ ਆਪਣੇ ਕੋਲ ਥੋੜੀਆਂ, ਗਾਈ ਚੰਗੀ ਕੋਈ ਦੇ ਦਈਏ। ਬਾਬਾ ਜੀ ਕਹਿਣ ਲੱਗੇ ਵੀ ਚੰਗਾ ਗਾਈ ਲੈ ਆ।
ਗਾਈ ਲੈ ਆ। ਗਾਈ ਉਹ ਦਵਾ ਦਵ ਕਿਹਾ ਵੀ ਮੇਰੀ ਚੱਲ ਗਈ, ਗਾਈ ਲੈ ਆ ਮਹਾਂਪੁਰਸ਼ਾਂ ਦੇ ਕੋਲ। ਜਦੋਂ ਗਾਈ ਲੈ ਆਂਦੀ ਤੇ ਨਾਲ ਹੀ ਮਹਾਂਪੁਰਸ਼ਾਂ ਦੂਜੇ ਸੇਵਕ ਨੂੰ ਇਸ਼ਾਰਾ ਮਾਰਿਆ ਵੀ ਚੰਗੀ ਜਿਹੀ ਮੱਝ ਲੈ ਕੇ ਆ। ਹੈਂ, ਜਦੋਂ ਉਹ ਲੈ ਕੇ ਆ ਗਿਆ ਮਹਾਂਪੁਰਸ਼ਾਂ ਦੇ ਕੋਲ, ਕਹਿਣ ਲੱਗੇ ਵੀ ਗਾਈ ਇਹਦੇ ਵੱਲੋਂ ਆ ਤੇ ਮੱਝ ਸਾਡੀ ਵੱਲੋਂ। ਇਹ ਹੁੰਦੇ ਮਹਾਂਪੁਰਸ਼ਾਂ ਦੇ ਸੇ ਕੌਤਕ, ਇਹਨੂੰ ਮਹਾਂਪੁਰਸ਼ ਕਹਿੰਦੇ ਹਨ। ਐਵੇਂ ਥੋੜ੍ਹੀ ਗੱਲਾਂ ਦੇ ਨਾਲ ਮੱਥੇ ਨਹੀਂ ਟੇਕਦੇ। ਮਹਾਂਪੁਰਸ਼ ਕਹਿਣ ਲੱਗੇ ਵੀ ਗਾਈ ਇਹਦਾ ਪ੍ਰੇਮ ਹੈ, ਤੈਨੂੰ ਭੇਟ ਕੀਤੀ ਹੈ, ਮੱਝ ਤੇਰੇ ਨਾਲ ਅਸੀਂ ਬਚਨ ਕੀਤਾ ਸੀ। ਆ ਜਾ ਬਾਬਾ ਕੁੰਦਨ ਸਿੰਘ ਮਹਾਰਾਜ ਨਾਨਕਸਰ ਕਲੇਰਾਂ ਵਾਲੇ ਮਹਾਂਪੁਰਸ਼, ਬਵੰਜਾ ਸਾਲ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਮਹਾਂਪੁਰਸ਼ਾਂ ਕੀਤੀ। ਉਹਨਾਂ ਮਹਾਂਪੁਰਸ਼ਾਂ ਨੂੰ ਮੈਂ ਛੋਟੇ ਹੁੰਦਿਆਂ ਜਦੋਂ ਅਸੀਂ ਉਹਨਾਂ ਦੇ ਕੋਲ ਬਿੰਗਮ ਰਹਿੰਦੇ ਸੀ, ਮੈਂ ਬੇਨਤੀ ਕੀਤੀ, ਮੈਂ ਕਿਹਾ ਜੀ ਮੈਂ ਰਾਗੀ ਸਿੰਘ ਬਣਨਾ ਹੈ। ਤੇ ਮੈਨੂੰ ਕਹਿੰਦੇ ਫੇਰ ਦੱਸ। ਮੈਂ ਕਿਹਾ ਜੀ ਮੈਨੂੰ ਪੰਜ ਕੁ ਸੌ ਰੁਪਈਆ ਚਾਹੀਦਾ ਹੈ, ਕਿਉਂਕਿ ਘਰ ਦੇ ਹਾਲਾਤ ਸਹੀ ਨਹੀਂ ਸਨ। ਐਵੇਂ ਗੁਰੂ ਦੀ ਗੋਦੀ ਵਿੱਚ ਬੈਠ ਕੇ ਛੱਡੀ ਜਾਓ, ਇਹਦੇ ਅੱਜ ਦਿਨ ਬਦਲੇ, ਸ਼ੁਕਰ ਮਹਾਰਾਜ ਦਾ। ਮਹਾਂਪੁਰਸ਼ਾਂ ਨੇ, ਸਤਿਗੁਰਾਂ ਨੇ ਕਿਰਪਾ ਕੀਤੀ। ਬਾਬਾ ਜੀ ਨੇ ਮੈਨੂੰ ਉਸ ਟਾਈਮ ਦਾ ਨਾ ਪੰਜ ਸੌ ਰੁਪਈਆ ਦਿੱਤਾ, ਅੱਜ ਦੇ ਉਹ ਪੰਜਾਹ ਹਜ਼ਾਰ ਵਰਗੇ ਹੋਵੇਗਾ। ਇਹ ਕੋਈ ਚੁਰਾਨਵੇਂ ਦੀ ਗੱਲ ਹੈ, ਪਚਾਨਵੇਂ ਦੀ। ਮੈਂ ਮਹਾਂਪੁਰਸ਼ਾਂ ਨੂੰ ਬੇਨਤੀ ਕੀਤੀ ਵੀ ਮੇਰਾ ਮਨ ਮੈਂ ਹੈੱਡ ਰਾਗੀ ਬਣਨਾ ਹੈ। ਪੰਜ ਸੌ ਰੁਪਈਆ ਦਿੱਤਾ ਤੇ ਚਾਲੀ ਰੁਪਈਏ ਨਾਲ ਕਿਰਾਏ ਦੇ ਦਿੱਤੇ ਵੀ ਇਹ ਲੈ ਜਵਾਨ, ਨਾਲ ਕਿਰਾਇਆ ਵੀ ਲੈ ਜਾ। ਇਹ ਮਹਾਂਪੁਰਸ਼ ਪਰਉਪਕਾਰੀ ਹੁੰਦੇ ਹਨ। ਤੇ ਮੈਂ ਜਾ ਕੇ ਉਹ ਜਮ੍ਹਾਂ ਕਰਵਾ ਦਿੱਤਾ। ਤਿੰਨ ਸਾਲ ਦਾ ਕੋਰਸ ਕਰਕੇ ਫਿਰ ਜਦੋਂ ਬਾਬਾ ਜੀ ਦੇ ਕੋਲ ਆਇਆ ਨਾ, ਬਾਬਾ ਜੀ ਨੇ ਐਸੀ ਕਿਰਪਾ ਕੀਤੀ, ਕਹਿਣ ਲੱਗੇ ਹੁਣ ਤੁਸੀਂ ਗ੍ਰਸਤੀ ਹੋ ਜਾਓ। ਇਹ ਮਹਾਂਪੁਰਸ਼ਾਂ ਦੇ ਪਰਉਪਕਾਰ ਹੁੰਦੇ ਹਨ। ਆਪ ਉਹਨਾਂ ਨੇ ਆਨੰਦ ਕਾਰਜ ਵੀ ਕਰਵਾ ਦਿੱਤੇ। ਇੱਥੇ ਹੀ ਬਸ ਨਹੀਂ, ਮਹਾਂਪੁਰਸ਼ਾਂ ਨੇ ਤਖਤ ਸ੍ਰੀ ਕੇਸਗੜ੍ਹ ਸ੍ਰੀ ਅਨੰਦਪੁਰ ਸਾਹਿਬ ਹਜ਼ੂਰੀ ਡਿਊਟੀ ਵੀ ਦਵਾ ਦਿੱਤੀ। ਇਹ ਪਰਉਪਕਾਰ ਉਹਨਾਂ ਮਹਾਂਪੁਰਸ਼ਾਂ ਦੇ ਹੁੰਦੇ ਹਨ। ਕਿਉਂ ਨਾ ਗੁਣ ਗਾਈਏ ਆਪਣੇ ਪਿਓ ਦੇ ਪਈ, ਜਿਹਨੇ ਸਾਡੇ ਤੇ ਏਡੀ ਵੱਡੀ ਕਿਰਪਾ ਕੀਤੀ ਹੈ। ਤੇ ਅਸੀਂ ਕਦੀ ਸੋਚਿਆ ਵੀ ਨਹੀਂ ਸੀ ਅਸੀਂ ਵੀ ਤਖਤ ਸਾਹਿਬ ਦੇ ਰਾਗੀ ਹੋਵਾਂਗੇ। ਸੱਚ ਜਾਣਿਓ, ਮੈਨੂੰ ਪਿਛਲੇ ਦਿਨਾਂ ਦੇ ਵਿੱਚ ਇੱਥੇ ਪ੍ਰੋਬਲਮ ਆ ਗਈ ਸੀ। ਮੈਂ ਇੱਥੋਂ ਦੀ ਸਾਰੀ ਸੰਗਤ ਦਾ ਕਦੀ ਵੀ ਕਰਜ਼ਾ ਨਹੀਂ ਲਾਹ ਸਕਦਾ। ਮੈਂ ਇਕੱਲੀ ਇਸ ਸਟੇਜ ਤੇ ਨਹੀਂ, ਮੈਨੂੰ ਕਦੀ ਕਿਸੇ ਪ੍ਰਬੰਧਕ ਕਮੇਟੀ ਨੇ ਨਹੀਂ ਕਿਹਾ ਵੀ ਸਾਡੀ ਲੌਸ ਕਰਿਆ ਕਰੋ। ਮੈਨੂੰ ਇੱਥੋਂ ਤੱਕ ਵਰਜਿਤ ਕਰਦੇ ਹਨ, ਭਾਈ ਸਾਹਿਬ ਤੁਸੀਂ ਸਾਡਾ ਨਾਂ ਨਹੀਂ ਲੈਣਾ। ਸੰਗਤ ਜੀ, ਪਰ ਮੈਂ ਅੱਜ ਤੁਹਾਡੇ ਵਿੱਚ ਜੋ ਕੀਰਤਨ ਕਰ ਰਿਹਾ ਨਾ, ਮੈਂ ਕਦੀ ਵੀ ਦੇਣਾ ਨਹੀਂ ਦੇ ਸਕਦਾ ਇੱਥੋਂ ਦੀ ਸੰਗਤ ਦਾ। ਕਿਉਂਕਿ ਮੈਨੂੰ ਪਿੱਛੇ ਗਿਆਨੀ ਜੀ ਨੇ ਇੱਕ ਗੱਲ ਕਹੀ, ਮੈਨੂੰ ਕਹਿਣ ਲੱਗੇ ਸਭ ਤੋਂ ਵੱਡੀ ਗਿਆਨੀ ਜੀ ਤੰਦਰੁਸਤੀ ਹੁੰਦੀ, ਜੇ ਤੁਹਾਡਾ ਸਰੀਰ ਹੈ ਤਾਂ ਤੁਸੀਂ ਫੇਰ ਇੱਥੇ ਆਏ। ਸੋਚਣ ਵਾਲੀ ਗੱਲ ਹੈ। ਸੁੱਖ ਦੀ ਗੱਲ ਕਰੀਏ ਨਾ, ਸੁੱਖ ਤੇ ਸੁੱਖ ਕੋਈ ਦੋ ਚਾਰ ਦਿਨ ਦਾ ਨਹੀਂ ਮੰਗਦਾ, ਮਹੀਨੇ ਦਾ, ਸਾਲ ਦਾ ਨਹੀਂ ਮੰਗਦਾ। ਸੁੱਖ ਬੰਦਾ ਕਹਿੰਦਾ ਵੀ ਸਾਰੀ ਉਮਰ ਦਾ ਸੁੱਖ ਮਿਲੇ। ਜਾਂ ਤੱਕ ਸਾਡੇ ਵਿੱਚ ਜ਼ਿੰਦਗੀ ਹੈ, ਸਰੀਰ ਦੇ ਵਿੱਚ ਸਵਾਸ ਹਨ, ਸਾਨੂੰ ਸੁੱਖ ਮਿਲਣ, ਦੁੱਖ ਕੋਈ ਵੀ ਨਹੀਂ ਮੰਗਦਾ। ਤੇ ਗੁਰੂ ਸਵਾਰਿਓ, ਜੇ ਗੱਲ ਕਰੀਏ ਨਾ ਰੱਬ ਦੇ ਨਾਮ ਦੀ, ਤੇ ਰੱਬ ਦਾ ਨਾਮ ਨਹੀਂ ਜੇ ਕੋਈ ਜਪ ਕੇ ਰਾਜੀ।
ਕਹਿੰਦੇ ਕੀਤਾ ਕਰਾਇਆ ਮਿਲ ਜਾਵੇ। ਅਰਦਾਸ ਵੀ ਅਸੀਂ ਗਿਆਨੀ ਜੀ ਕੋ ਕੀਤੀ ਕਰਾਈ ਮੰਗਦੇ ਹਾਂ, ਪਾਠ ਵੀ ਅਸੀਂ ਕੀਤੇ ਕਰਾਏ ਮੰਗਦੇ ਹਾਂ। ਨਹੀਂ, ਸਾਨੂੰ ਆਪ ਨੂੰ ਵੀ ਕਰਨਾ ਪਵੇਗਾ। ਇਸ ਘਰ ਦੇ ਵਿੱਚ ਕਰਨੀ ਨੂੰ ਪ੍ਰਧਾਨਤਾ ਦਿੱਤੀ। ਗੁਰੂ ਕਿਹਾ ਸਿੱਖਾ ਅੰਮ੍ਰਿਤ ਵੇਲੇ ਉੱਠ ਇਸ਼ਨਾਨ ਕਰ, ਨਿਤਨੇਮ ਕਰ, ਬਾਣੀ ਪੜ੍ਹ, ਬਾਣੀ ਸੁਣ, ਬਾਣੀ ਗਾ। ਇਹ ਇਕੱਲੀ ਸਾਨੂੰ ਨਹੀਂ, ਤੁਹਾਨੂੰ ਵੀ ਗੁਰਸਿੱਖਾਂ ਨੂੰ ਸਭ ਨੂੰ ਦਾਤ ਦਿੱਤੀ ਹੈ। ਕੋਈ ਵੀ ਗੁਰੂ ਦਾ ਸਿੱਖ, ਕੋਈ ਵੀ ਗੁਰੂ ਦਾ ਪਿਆਰਾ ਆਵੇ, ਬਾਣੀ ਪੜ੍ਹੇ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ।
ਸੱਚੀ ਬਾਣੀ
ਜਿਨ ਕੋ ਨਦਰ ਕਰਮ ਹੋਵੈ ਹਿਰਦੇ ਤਿਨਾ ਸਮਾਣੀ, ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰੰਗ ਪਾਣੀ, ਕਹੇ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਇੱਕ ਨਾ ਉਪਰਾਲਾ ਬੜਾ ਵਧੀਆ ਇੰਗਲੈਂਡ ਦੇ ਵਿੱਚ ਹੋਇਆ, ਸਮੈਤਕ ਗੁਰੂ ਘਰ ਤੋਂ ਬਰਮਿੰਘਮ ਸ਼ਹਿਰ ਦੇ ਵਿੱਚ। ਮੈਂ ਅਸੀਂ ਕਾਫੀ ਲੰਮੇ ਸਮੇਂ ਤੋਂ ਇੰਗਲੈਂਡ ਵਿੱਚ ਜਾਂਦੇ ਹਾਂ। ਸੰਗਤ ਜੀ, ਕਈ ਵਾਰਾਂ ਬੱਚਿਆਂ ਨੂੰ ਪ੍ਰਸ਼ਾਦ ਦੇਣਾ ਤੇ ਉਹਨਾਂ ਨੇ ਹੱਥ ਪਿੱਛੇ ਕਰ ਲੈਣੇ, ਉਹਨਾਂ ਨੂੰ ਪਤਾ ਨਹੀਂ ਵੀ ਪ੍ਰਸ਼ਾਦ ਵੀ ਲਈਦਾ। ਇਹ ਸਾਡੇ ਵਿੱਚ ਕਿਤੇ ਨਾ ਕਿਤੇ ਕਮੀਆਂ ਹਨ। ਇੰਗਲੈਂਡ ਦੇ ਵਿੱਚ ਮੇਰੇ ਹਿਸਾਬ ਨਾਲ ਦੂਜੀ, ਤੀਜੀ, ਚੌਥੀ ਪੀੜ੍ਹੀ ਹੋਵੇਗੀ, ਤੁਸੀਂ ਸਿਆਣੇ ਬੈਠੇ ਹੋ। ਪਰ ਜਦੋਂ ਉੱਥੋਂ ਦੀਆਂ ਸਿੱਖ ਸੰਗਤਾਂ ਨੇ ਹਾਲਾਤ ਵੇਖੇ ਨਾ ਵੀ ਸਾਡੇ ਬੱਚੇ ਸਾਡੇ ਨਹੀਂ ਰਹਿਣੇ, ਇਹ ਬਿਲਕੁਲ ਕੌੜੀ ਸਚਾਈ ਜੇ ਵੀ ਸਾਡੇ ਬੱਚੇ ਸਾਡੇ ਨਹੀਂ ਰਹਿਣੇ, ਇਹਨਾਂ ਨੂੰ ਸੰਭਾਲ ਲਈਏ। ਤੇ ਗੁਰੂ ਸਾਹਿਬ ਨੇ ਐਸੀ ਕਿਰਪਾ ਕੀਤੀ, ਉੱਥੇ ਸਕੂਲ ਲੱਗਣੇ ਸ਼ੁਰੂ ਹੋ ਗਏ। ਹੁਣ ਜੇ ਘਰ ਦੇ ਵਿੱਚ ਦੋ ਜੀ ਹਨ ਤੇ ਇੱਕ ਆਪਣੇ ਬੱਚੇ ਲੈ ਕੇ ਜਾਂਦਾ, ਉੱਥੇ ਗੁਰਮਤਿ ਦੀ ਪੜ੍ਹਾਈ ਦਿੱਤੀ ਜਾਂਦੀ ਹੈ। ਤੇ ਮੈਂ ਇੱਥੇ ਵੀ ਜ਼ਰੂਰ ਪ੍ਰਬੰਧਕ ਕਮੇਟੀ ਨੂੰ ਇਹ ਬੇਨਤੀ ਕਰਾਂਗਾ, ਜੇ ਚੱਲ ਰਿਹਾ ਤੇ ਬਹੁਤ ਵਧੀਆ ਹੈ, ਤੇ ਜੇ ਨਹੀਂ ਚੱਲਦਾ ਤੇ ਉਪਰਾਲਾ ਸ਼ੁਰੂ ਕੀਤਾ ਜਾਵੇ ਤਾਂ ਜੋ ਸਾਡੇ ਬੱਚਿਆਂ ਨੂੰ ਸਿਹਤ ਮਿਲ ਸਕੇ। ਇੱਥੋਂ ਤੱਕ ਨਾ ਰਹਿ ਜਾਈਏ, ਆਏ ਮੱਥੇ ਟੇਕੇ, ਕੀਰਤਨ ਸੁਣਿਆ, ਦਰਸ਼ਨ ਕੀਤੇ, ਲੰਗਰ ਛਕਿਆ ਤੇ ਘਰਾਂ ਨੂੰ ਚਲੇ ਗਏ। ਇਹ ਨਹੀਂ, ਲੰਗਰ ਅਸੀਂ ਘਰ ਵਿੱਚ ਵੀ ਛਕਦੇ ਹਾਂ। ਸੰਗਤ ਜੀ, ਬਹੁਤ ਕੀਮਤੀ ਬਚਨ ਹੈ, ਪਰਿਵਾਰਕ ਬਚਨ ਜਿਹੜਾ ਸੰਭਾਲਣ ਵਾਲਾ। ਮਾਈਓ ਬੀਬੀਓ ਧਿਆਨ ਦੇਣਾ ਤੇ ਇਹਨਾਂ ਗੱਲਾਂ ਵੱਲ ਧਿਆਨ ਦਿਓ। ਗੁਰਮੁਖ ਪਿਆਰੇ ਕੰਮਾਂ ਕਾਰਾਂ ਤੇ ਜਾਂਦੇ ਹਨ, ਕਰਨ ਦੇ ਬਿਨਾਂ ਘਰ ਨਹੀਂ ਚੱਲਦੇ, ਕੰਮ ਕਰਨੇ ਵੀ ਬਹੁਤ ਜ਼ਰੂਰੀ ਹਨ। ਤੁਹਾਡੀ ਵੀ ਇੱਕ ਡਿਊਟੀ ਹੈ ਕਿ ਤੁਸੀਂ ਮੋਬਾਈਲ ਦਾ ਖਹਿੜਾ ਛੱਡ ਕੇ ਤੇ ਗੁਟਕਾ ਸਾਹਿਬ ਦੇ ਨਾਲ ਮਿੱਤਰਤਾ ਪਾਓ। ਬਹੁਤਾ ਨਹੀਂ ਤੇ ਇੱਕ ਇੱਕ ਸੁਖਮਨੀ ਸਾਹਿਬ ਦਾ ਪਾਠ ਕਰਿਆ ਕਰੋ, ਨਿਤਨੇਮ ਕਰਿਆ ਕਰੋ। ਮੈਂ ਨਹੀਂ ਕਹਿੰਦਾ ਤੁਹਾਨੂੰ ਅੱਜ ਹੀ ਤੁਸੀਂ ਪੰਜੇ ਬਾਣੀਆਂ ਸ਼ੁਰੂ ਕਰ ਲਓ, ਇੱਕ ਜਪਜੀ ਸਾਹਿਬ ਦੇ ਪਾਠ ਤੋਂ ਸ਼ੁਰੂ ਹੋਵੋ। ਮਹਾਰਾਜ ਤੁਹਾਡੇ ਤੇ ਆਪਣੇ ਆਪ ਕਿਰਪਾ ਕਰਦੇ ਕਰਦੇ ਪੰਜਾਂ ਬਾਣੀਆਂ ਤੱਕ ਲੈ ਜਾਣਗੇ। ਜਿਹੜੇ ਸਰੀਰ ਜਪਦੇ ਹਨ, ਜਿਹੜੇ ਸਰੀਰ ਅਰਾਧਦੇ ਹਨ, ਉਹਨਾਂ ਨੂੰ ਮੁਬਾਰਕ ਹੈ, ਉਹਨਾਂ ਦੇ ਬੱਚੇ ਵੀ ਜ਼ਰੂਰ ਜਪਦੇ ਹੋਣਗੇ। ਨਹੀਂ ਤੇ ਗੁਰੂ ਸਵਾਰਿਓ, ਅੱਗੇ ਆਉਣ ਵਾਲੇ ਸਮੇਂ ਦੀ ਗੱਲ ਕਰੀਏ ਤੇ ਸਮਾਂ ਇਸ ਤੋਂ ਵੀ ਭਿਆਨਕ ਆ ਰਿਹਾ। ਤੁਸੀਂ ਮੀਡੀਏ ਦੇ ਯੁੱਗ ਵਿੱਚ ਬੈਠੇ ਹੋ, ਕਦੀ ਕਿਸੇ ਨੂੰ ਚੰਗੀ ਖਬਰ ਤੇ ਕੋਈ ਵਿਰਲੀ ਮਿਲਦੀ ਹੋਵੇਗੀ, ਨਹੀਂ ਤੇ ਮਾੜੀਆਂ ਖਬਰਾਂ ਦੇ ਨਾਲ ਹੀ ਅੱਖਾਂ ਭਰੀ ਜਾ ਰਹੀਆਂ। ਇੱਧਰ ਆ ਹੋ ਗਿਆ, ਇੱਧਰ ਹੋ ਗਿਆ। ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ ਖਿਨ ਮੈਂ ਕੌੜੇ ਹੋਏ ਗਏ ਜਿੱਤੜੇ, ਇਹ ਜ਼ਹਿਰ ਬਣ ਜਾਣੇ ਹਨ।
ਸਭੇ ਮਾਇਆ ਕੋ।
ਅਸੀਂ ਇਸ ਜ਼ਹਿਰ ਤੋਂ ਬਣਨਾ। ਨਾਨਕ ਕੱਚੜਿਆਂ ਸੋ ਤੋੜ ਢੂੰਡ ਸੱਜਣ ਸੰਤ ਪੱਕਿਆਂ। ਗੁਰੂ ਦੇ ਨਾਲ ਜੁੜਨਾ ਹੈ, ਆਪ ਜੁੜਨਾ ਹੈ, ਆਪਣੇ ਬੱਚਿਆਂ ਨੂੰ ਗੁਰੂ ਦੇ ਨਾਲ ਜੋੜਨਾ ਹੈ, ਤਾਂ ਜੋ ਸਾਡੇ ਬੱਚਿਆਂ ਨੂੰ ਪਤਾ ਲੱਗ ਸਕੇ ਸਾਡਾ ਵਿਰਸਾ ਕੀ ਹੈ, ਸਾਡਾ ਗੁਰੂ ਘਰ ਕੀ ਹੈ, ਸਾਡੇ ਗੁਰਾਂ ਦੀ ਬਾਣੀ ਕੀ ਆਖਦੀ ਹੈ। ਆ ਜੋ ਕੀਰਤਨ ਸੁਣਦੇ ਹੋ, ਇੱਕ ਇੱਕ ਹਿਰਦੇ ਦੇ ਵਿੱਚ ਅੱਤਰ ਵਸਾਇਆ ਕਰੋ। ਇਹ ਜੋ ਪ੍ਰਬੰਧਕ ਕਮੇਟੀ ਪ੍ਰਬੰਧ ਕਰਦੀ ਹੈ, ਸਾਡੇ ਵਾਸਤੇ ਕਰਦੀ ਹੈ। ਸੋ ਦੋਸਤ, ਇਹ ਮੇਰੀਆਂ ਬੇਨਤੀਆਂ ਜ਼ਰੂਰ ਪ੍ਰਵਾਨ ਕਰਿਓ ਮਾਈਓ ਬੀਬੀਓ। ਮੋਬਾਈਲ ਦੇ ਵਿੱਚ ਕੁਝ ਵੀ ਨਹੀਂ ਹੈਗਾ, ਇਹਨੂੰ ਛੱਡ ਕੇ ਵੱਧ ਤੋਂ ਵੱਧ ਰੱਬ ਦੇ ਨਾਮ ਨਾਲ। ਮੈਂ ਚੰਗੀਆਂ ਚੰਗੀਆਂ ਸਿਆਣੀਆਂ ਬੀਬੀਆਂ ਵੇਖੀਆਂ ਜਿਹੜੀਆਂ ਬਹਿ ਜਾਂਦੀਆਂ, ਜੇ ਤੇ ਉਹਨਾਂ ਨੂੰ ਗੁਟਕਾ ਫੜਾ ਦਈਏ ਤੇ ਉਹ ਅਸ਼ਟਪਦੀਆਂ ਗਿਣਨੀਆਂ ਸ਼ੁਰੂ ਕਰ ਦਿੰਦੀਆਂ, ਜਾਂ ਅਸੀਂ ਮਹੱਲੇ ਗਿਣਨੇ ਸ਼ੁਰੂ ਕਰ ਦਿੰਦੇ ਵੀ ਕਿੱਥੇ ਕੁ ਬਾਣੀ ਪਹੁੰਚ ਗਈ ਹੈ। ਜੇ ਪ੍ਰੀਤ ਹੋਵੇ ਤੇ ਕਦੀ ਅਸ਼ਟਪਦੀ ਨਹੀਂ ਗਿਣੀ ਜਾਂਦੀ। ਅੰਮ੍ਰਿਤ ਵੇਲੇ ਅਸੀਂ ਉੱਠਦੇ ਹਾਂ, ਗੁਰੂ ਸਾਹਿਬ ਦਾ ਨੇਮ ਬਣਿਆ, ਮਹਾਰਾਜ ਇੱਕ ਪਾਠ, ਦੋ ਪਾਠ, ਤਿੰਨ ਪਾਠ, ਜਿੰਨੀ ਸੇਵਾ ਲੈ ਲੈਣ ਕਰੀਦਾ, ਮਹਾਰਾਜ ਆਪਣੇ ਆਪ ਬਾਂਹ ਫੜ ਕੇ ਲੈ ਆਉਂਦੇ ਹਨ। ਤੂੰ ਗੁਰੂ ਦੇ ਸਿੱਖਾ ਕਰਕੇ ਤਾਂ ਵੇਖ, ਕਰਕੇ ਤਾਂ ਵੇਖ। ਜੇ ਤੂੰ ਕਹੇਗਾ ਨਾ ਸਭ ਕੁਝ ਮੈਨੂੰ, ਤੇਰਾ ਭਾਰ ਕਿਸੇ ਨੇ ਨਹੀਂ, ਵੈਦੋ ਨਾ ਬਾਈ ਭੈਣੋ ਨਾ ਭਾਈ, ਏਕੋ ਸਹਾਈ ਰਾਮ, ਤੇਰਾ ਕਿਸੇ ਨੇ ਭਾਰ ਨਹੀਂ ਚੁੱਕਣਾ। ਇਸ ਕਰਕੇ ਤੂੰ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਦੇ ਨਾਲ ਜੁੜ, ਬਾਣੀ ਦੇ ਨਾਲ ਜੁੜ, ਬਾਣੀ ਬਾਣੇ ਦਾ ਧਾਰ ਨਹੀਂ ਬਣ। ਆਪਣੇ ਬੱਚਿਆਂ ਨੂੰ ਆਪਾਂ ਗੁਰਸਿੱਖ ਬਣਾਈਏ, ਆਪਣੀਆਂ ਧੀਆਂ ਨੂੰ ਮੋਬਾਈਲਾਂ ਦੀ ਜਗ੍ਹਾ ਦੇ ਉੱਤੇ ਗੁਟਕੇ ਸਾਹਿਬ ਫੜਾਈਏ। ਮੈਂ ਨਹੀਂ ਕਹਿੰਦਾ ਮੋਬਾਈਲ ਰੱਖਣਾ ਮਾੜੀ ਗੱਲ ਹੈ, ਰੱਖੋ, ਜ਼ਰੂਰੀ ਹੈ ਅੱਜ ਦੇ ਸਮੇਂ ਦੇ ਵਿੱਚ, ਪਰ ਅਸੀਂ ਜਿਹੜਾ ਇਹਦੇ ਨਾਲ ਅਜਾਈਂ ਸਮਾਂ ਗਵਾਉਂਦੇ ਹਾਂ ਉਹ ਕਿਸੇ ਲੇਖੇ ਵਿੱਚ ਨਹੀਂ ਹੈ। ਬਾਣੀ ਪੜ੍ਹੀਏ, ਵੱਧ ਤੋਂ ਵੱਧ ਸਿਮਰਨ ਦੇ ਨਾਲ ਜੁੜੀਏ। ਇਹ ਜੋ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਸਮਾਂ ਦਿੱਤਾ, ਸਾਰੀਆਂ ਸੰਗਤਾਂ ਨੂੰ ਵਧਾਈਆਂ ਵੀ, ਔਰ ਸਾਰੀਆਂ ਸੰਗਤਾਂ ਨੇ ਮਹਾਂਪੁਰਸ਼ਾਂ ਦੀ ਯਾਦ ਦੇ ਵਿੱਚ ਜੋ ਸਮਾਂ ਗੁਰਸੰਗੀ ਪਰਿਵਾਰ ਬੈਠੇ ਜਿਨ੍ਹਾਂ ਨੇ ਗੁਰਬਾਣੀ ਦਾ ਓਟ ਆਸਰਾ ਤੱਕਿਆ, ਮਹਾਰਾਜ ਸਤਿਗੁਰੂ guru granth sahib ji ਸਭਨਾਂ ਦੇ ਪਰਿਵਾਰਾਂ ਵਿੱਚ ਸੁੱਖ ਸ਼ਾਂਤੀਆਂ ਵਰਤਾਇਓ, ਸਭਨਾਂ ਨੂੰ ਨਾਮ ਦੀਆਂ ਦਾਤਾਂ, ਗੁਰਸਿੱਖੀ ਦੀਆਂ ਦਾਤਾਂ, ਅੰਮ੍ਰਿਤ ਦੀਆਂ ਦਾਤਾਂ ਸਾਰਿਆਂ ਨੂੰ ਪ੍ਰਦਾਨ ਕਰਿਓ। ਆਓ ਇੱਕ ਸ਼ਬਦ ਪੜ੍ਹ ਕੇ ਫਿਰ ਨਾਲ ਹੀ ਸਮਾਪਤੀ ਜੀ।